ਨਵਾਂਸ਼ਹਿਰ ਪੁਲਿਸ ਦੀ ਗ੍ਰਿਫਤ ਵਿੱਚ ਖੜੇ ਇਹ ਨੇ ਦੋ ਸਾਲਾਂ ਮਾਸੂਮ ਬੱਚੀ ਰੌਸ਼ਨੀ ਦੇ ਗੁਨਾਹਗਾਰ। ਕਸਬਾ ਬਹਿਰਾਮ ਦੇ ਨੇੜੇ ਪਿੰਡ ਖੋਥਰਾ ਦੀ ਸੈਫਰਨ ਇਨਕਲੇਵ ਤੋਂ ਸ਼ੁੱਕਰਵਾਰ ਦੀ ਸ਼ਾਮ ਸ਼ਰੇਆਮ ਇੱਕ ਬਜ਼ੁਰਗ ਨੂੰ ਧੱਕਾ ਮਾਰ ਕੇ ਉਸ ਦੀ ਪੋਤੀ ਨੂੰ ਅਗਵਾ ਕਰਨ ਵਾਲੇ ਇਹ ਤਿੰਨ ਅਗਵਾਕਾਰ ਪੁਲਿਸ ਦੇ ਹੱਥੇ ਚੜ੍ਹ ਗਏ ਨੇ। ਪਰ ਅਫਸੋਸ, ਇਹ ਬੇਬਸ ਵਿਰਲਾਪ ਕਰਦੀ ਮਾਂ ਆਪਣੀ ਬੱਚੀ ਨੂੰ ਆਖਰੀ ਵਾਰ ਨਹੀਂ ਵੇਖ ਸਕੀ, ਕਿਉਂਕਿ ਅਗਵਾਕਾਰਾਂ ਨੇ ਇੱਕ ਤੋਂ ਬਾਅਦ ਇੱਕ ਗੁਨਾਹ ਕਰ ਇਸ ਦੇ ਘਰ ਦੀਆਂ ਖੁਸ਼ੀਆਂ ਨੂੰ ਗ੍ਰਹਿਣ ਲਾ ਦਿੱਤਾ। ਪਹਿਲਾਂ ਇਹਨਾਂ ਨੇ ਬੱਚੀ ਨੂੰ ਅਗਵਾ ਕੀਤਾ, ਫਿਰ ਉਸ ਤੇ ਜ਼ਿਆਦਾ ਰੋਣ ਕਰਕੇ ਗਲਾ ਘੁੱਟ ਕੇ ਉਸ ਦਾ ਕਤਲ ਕਰ ਦਿੱਤਾ। ਆਪਣੇ ਗੁਨਾਹ ਨੂੰ ਲੁਕਾਉਣ ਦੇ ਲਈ ਇਹਨਾਂ ਨੇ ਬੱਚੀ ਦੀ ਲਾਸ਼ ਨੂੰ ਪਰਾਲੀ ਦੇ ਵਿੱਚ ਰੱਖ ਅੱਗ ਲਾ ਦਿੱਤੀ। ਪੁਲਿਸ ਮੁਤਾਬਕ ਇਹਨਾਂ ਮੁਲਜ਼ਮਾਂ ਨੇ ਆਪਣਾ ਜੁਰਮ ਕਬੂਲ ਕਰ ਲਿਆ।
ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਜਦੋਂ ਪੁੱਛਗਿੱਛ ਕੀਤੀ ਤੇ ਪਤਾ ਲੱਗਾ ਕਿ ਇਹਨਾਂ ਨੇ ਜਿਹੜੀ ਰੌਸ਼ਨੀ ਆ, ਜਿਹਦੀ ਉਮਰ ਕਰੀਬ ਦੋ ਸਾਲ ਸੀ, ਉਹਨੂੰ ਜਦੋਂ ਅਗਵਾ ਕੀਤਾ ਸੀ ਤੇ ਉਹਦੇ ਜ਼ਿਆਦਾ ਰੋਣ ਕਰਕੇ, ਜ਼ਿਆਦਾ ਉਹ ਰੋਈ ਜਾ ਰਹੀ ਸੀ, ਇਸ ਕਰਕੇ ਉਹਦਾ ਗਲਾ ਦਬਾ ਕੇ ਉਹਨੂੰ ਮਹਿਜ਼ ਦੋ ਘੰਟਿਆਂ ਦੇ ਵਿੱਚ ਹੀ ਮਾਰ ਕੇ ਉਹਦੀ ਲਾਸ਼ ਪਿੰਡ ਨਡਾਲੋਂ, ਜਿਹੜਾ ਹੁਸ਼ਿਆਰਪੁਰ ਦੇ ਬੰਨ੍ਹ ਦੇ ਕੋਲ ਖੇਤ ਖੇਤਾਂ ਵਿੱਚ ਬੰਨ੍ਹ ਦੇ ਕੋਲ ਦਰਖਤਾਂ ਦੇ ਪਿੱਛੇ ਲੁਕਾ ਛੁਪਾ ਕੇ ਰੱਖ ਦਿੱਤੀ ਸੀ। ਉਸ ਤੋਂ ਬਾਅਦ ਅਗਲੇ ਦਿਨ ਇਹਨਾਂ ਦੋਸ਼ੀਆਂ ਨੇ ਉਹਨੂੰ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਇਰਾਦੇ ਦੇ ਨਾਲ ਉਸ ਤੇ ਪਰਾਲੀ ਸਿੱਟ ਕੇ ਉਹਨੂੰ ਅੱਗ ਲਗਾ ਦਿੱਤੀ ਸੀ।
ਜਾਣਕਾਰੀ ਮੁਤਾਬਕ ਮੁਲਜ਼ਮਾਂ ਨੇ ਰੌਸ਼ਨੀ ਦੇ ਪਰਿਵਾਰ ਤੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ। ਤਿੰਨ ਵਿੱਚੋਂ ਦੋ ਮੁਲਜ਼ਮ ਪਿੰਡ ਖੋਥਰਾ ਦੇ ਹੀ ਰਹਿਣ ਵਾਲੇ ਨੇ। ਪੁਲਿਸ ਨੇ ਫਿਲਹਾਲ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰ ਦੋ ਦਿਨਾਂ ਦਾ ਰਿਮਾਂਡ ਹਾਸਲ ਕਰ ਲਿਆ ਹੈ।